ਮੈਂ ਪੰਮਾ ਬੋਲਦਾ। ਕਿਹੜਾ ਪੰਮਾ? ਇਹ ਵਾਲਾ ਪੰਮਾ ਦੇਖਿਆ ਨਾ? ਔਰ ਦੂਜੇ ਪਾਸੇ ਵੀ ਦੇਖੋ ਗਾਮਾ। ਗਾਮਾ ਔਰ ਪੰਮਾ, ਇਹ ਦੋਵਾਂ ਦੀ ਬੜੀ ਪੁਰਾਣੀ ਯਾਰੀ ਆ। ਔਰ ਪੰਮਾ ਬਾਈ, ਇੱਕ ਨਵੀਂ ਫਿਲਮ ਰਿਲੀਜ਼ ਹੋ ਰਹੀ ਆ, ਬੜੀ ਜ਼ਬਰਦਸਤ। ਪੂਰੀ ਗੱਲਬਾਤ ਉਸ ਵਿਸ਼ੇ ਤੇ ਕਰਾਂਗੇ ਔਰ ਗੱਲਬਾਤ ਮੈਂ ਇਕੱਲਾ ਨਹੀਂ ਕਰੂੰਗਾ, ਮੇਰੇ ਨਾਲ ਗਾਮਾ ਵੀ ਗੱਲਬਾਤ ਕਰੂਗਾ। ਅੱਜ ਪੰਮੇ ਦੇ ਨਾਲ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਦੋਨੋਂ। ਅਹ ਪੰਮੇ ਬਾਈ, ਸਵਾਗਤ ਆ।
Thank you ਜੀ, thank you ਵੀਰੇ, thank you.
ਅਹ ਪੰਮ ਕਿਉਂ?
ਮੈਂ ਤਾਂ ਕਰਨਾ ਹੀ ਨਹੀਂ ਨਾ, ਕਿਉਂਕਿ ਇਹ ਫਿਲਮ 'ਚ ਇੱਕ ਕਰੈਕਟਰ ਪਾਇਆ ਗਾਮਾ, ਤੇ ਗਾਮੇ ਦਾ ਸਿਰ ਭੰਨਿਆ ਟੀਵੀ ਮਾਰ ਕੇ।
ਅੱਛਾ, ਇਹ ਕੀ ਚੱਕਰ ਬਣ ਗਿਆ ਜੀ ਇੰਟਰਵਿਊ ਚੱਲਣ ਤੋਂ ਪਹਿਲਾਂ ਹੀ?
ਵੈਸੇ ਹੀ ਬਸ ਉਹ ਇਹ ਬਹੁਤ ਜ਼ੋਰ ਪਾਉਂਦਾ ਸੀਗਾ ਵੀ ਰੋਲ ਕਰਾਓ, ਰੋਲ ਕਰਾਓ।
ਮੇਰਾ ਰੋਲ ਕਰਾਓ, ਕਿਸੇ ਤੋਂ ਕਰਾ ਕੇ। ਕਹਿੰਦਾ ਵੀ ਯਾਰ ਤੇਰੇ ਤੋਂ ਮੈਂ ਕਰਾ ਨਹੀਂ ਸਕਦਾ, ਤੇਰਾ ਸਿਰ ਮੈਂ ਭੰਨਣ ਲੱਗਿਆ ਦਰਦ ਹੁੰਦਾ, ਕਿਸੇ ਦਾ ਨਾਮ ਮੇਰਾ ਵਰਤ ਕੇ ਤੇ ਉਹ ਸਿਰ ਭੰਨਿਆ ਗਿਆ।
ਕਿ ਦਰਦ ਹੁੰਦਾ। ਹਾਂ
ਮਤਲਬ ਫਿਲਮ ਟ੍ਰੇਲਰ 'ਚ ਹੀ ਸਿਰ ਭੰਨਦਾ ਗਾਮੇ ਦਾ?
ਹਾਂ ਬਿਲਕੁਲ, ਹੋਰ ਕਦੋਂ ਭੰਨਣਾ ਸੀ।
ਤੇ ਤੁਹਾਨੂੰ ਇਹ ਨਹੀਂ ਪਤਾ ਸੀਗਾ ਵੀ ਇੰਟਰਵਿਊ ਵੀ ਹੁਣ ਇਕੱਠਿਆਂ ਦੀ ਹੋਣੀ ਤੇ ਗਾਮੇ ਨੇ ਸਾਹਮਣੇ ਬੈਠੇ ਹੋਣਾ?
ਤੇ ਗਾਮਾ, ਤੁਹਾਨੂੰ ਇਹ ਪਤਾ ਵੀ ਗਾਮਾ ਮੇਰਾ ਕਿੱਡਾ ਗੂੜਾ ਯਾਰ ਆ ਤੇ ਗੂੜਾ ਕਿੰਨਾ ਗੂੜਾ ਪਿਆਰ ਆ
ਗਾਮੇ ਦੱਸ ਫਿਰ ਹੁਣ ਬਾਈ।
ਇਹ ਪਿਆਰ ਹੈ ਸਾਡਾ, ਬਹੁਤ
ਸਾਡਾ। ਹਾਂ,
ਹੂੰ ਕਿੰਨੇ ਕੁ
ਮੁਹੱਬਤ ਹੈ।
ਹੁਣ ਤੁਸੀਂ ਤੁਸੀਂ ਮਾੜਾ ਜਿਹਾ ਰਹੋ ਬਚ ਕੇ ਇੱਧਰੋਂ ਗਾਮਾ
ਪੁਰਾਣੇ ਮਿੱਤਰ ਹੋ
ਹਾਂ, ਇਹ ਨਾ ਕਿ ਤੂੰ ਤੂੰ
ਗਾਮੇ ਤੋਂ?
ਤੁਹਾਡੇ ਵੀ ਨਹੀਂ ਨਾ ਚੱਲ।
ਵਿਚਾਲੇ ਬੈਠਾ ਹੈ।
ਇੱਧਰ ਪੰਮਾ ਤੇ ਇੱਧਰ ਗਾਮਾ, ਦੋਵਾਂ ਦਾ ਨਾਂ ਫਿਲਮ 'ਚ ਇਹ ਨੇ, ਨਾਮ ਇਹਨਾਂ ਦਾ ਵਿੱਚ ਵਰਤਿਆ। ਸਿਰ ਤੇ ਟੀਵੀ ਭੰਨਣ, ਹੁਣ ਮੈਂ ਬੈਠਾ ਵਿਚਾਲੇ, ਪਤਾ ਨਹੀਂ ਮੇਰਾ ਸਿਰ ਨਾ ਭੰਨਣ। ਬਈ ਭੰਨਦਾ ਤਾਂ ਨਹੀਂ?
ਨਹੀਂ ਨਹੀਂ ਵੀਰੇ,
ਵੈਸੇ ਡਰ ਲੱਗਦਾ ਤੇਰੀ ਇਹ ਜਿਹੜੀ ਆਵਾਜ਼ ਹੈ ਨਾ ਫਿਲਮ 'ਚ, ਜਦੋਂ ਪੰਮਾ ਬੋਲਦਾ ਗਲਾਸੀ ਫੜ ਕੇ ਚਾਹ ਵਾਲੀ, ਬੜਾ ਔਖਾ ਲੱਗਦਾ।
ਅੱਛਾ ਪੰਮੇ,
Thank you ਵੀਰੇ, thank you ਜੀ।
ਪ੍ਰਿੰਸ, ਇਸ ਫਿਲਮ ਬਾਰੇ ਥੋੜ੍ਹਾ ਜਿਹਾ।
ਹਾਂ, ਇਹ ਫਿਲਮ ਆਪਣੀ ਪੰਦਰਾਂ ਨਵੰਬਰ ਨੂੰ ਰਿਲੀਜ਼ ਹੋ ਰਹੀ ਹੈ। ਇਹਦਾ ਨਾਂ ਹੈਗਾ ਸੈਕਟਰ ਸਤਾਰਾਂ ਔਰ ਇਹ ਡਾਇਰੈਕਟ ਕੀਤੀ ਹੈ ਮਨੀਸ਼ ਭੱਟ ਨੇ।
ਹੂੰ ਹੂੰ
ਉਹ ਮੇਰੇ ਬਹੁਤ ਦੋਸਤ ਹੈ, ਮੇਰੇ ਬਹੁਤ ਗੂੜੇ ਪਿਆਰੇ ਮਿੱਤਰ ਹੈ ਮੇਰੇ। ਔਰ ਕੈਮਰਾਮੈਨ ਸਾਡੇ ਹੈਗੇ ਨੀਰਜ ਸਿੰਘ, ਅਮਰਜੋਤ ਲੱਕੀ ਆਰਟ ਡਾਇਰੈਕਟਰ, ਔਰ ਮੇਹੁਲ ਨੇ ਇਹਦਾ ਕੋਰੀਓਗ੍ਰਾਫੀ ਕੀਤੀ, ਐਕਸ਼ਨ ਡਾਇਰੈਕਟਰ ਇਹਦਾ ਮੁਕੇਸ਼ ਕੰਬੋਜ, ਔਰ ਪ੍ਰੋਡਿਊਸਰ ਸਾਡੇ ਸੰਦੀਪ ਬਾਂਸਲ ਜੀ ਔਰ ਉਹਨਾਂ ਦੇ ਦੋਸਤ ਅਦਿੱਤਿਆ ਸੂਦ। ਉਹਨਾਂ ਨੇ ਗੱਲ ਕੀਤੀ ਅਤੇ ਉਹ ਕਹਿੰਦੇ ਵੀ ਕੌਣ ਆ? ਕਹਿੰਦੇ ਪ੍ਰਿੰਸ ਕਮਲਜੀਤ ਹੈ।
ਹੂੰ
ਅਤੇ ਉਹ ਕਹਿੰਦੇ ਵੀ ਠੀਕ ਆ, ਅਸੀਂ ਵੀ ਨਾਲ ਆਉਂਦੇ।
ਹੂੰ
ਔਰ ਵਿਰਾਟ ਕਪੂਰ ਹੈ ਕੋ ਪ੍ਰੋਡਿਊਸਰ, ਵਿਰਾਟ ਕਪੂਰ ਆਸਟ੍ਰੇਲੀਆ ਤੋਂ, ਅਤੇ ਹੋਰ ਸਾਰੀ ਟੀਮ ਹੈ।
ਹੂੰ
ਮੇਰੇ ਆਪੋਜੀਟ ਐਕਟ ਦੀ ਪਹਿਲੀ ਵਾਰੀ ਹੀਰੋਇਨ ਹੈ ਭੂਮਿਕਾ ਸ਼ਰਮਾ।
ਹੂੰ ਪਹਿਲਾਂ ਤਾਂ ਛੜੇ ਹੀ ਹੁੰਦੇ ਸੀ ਤੁਸੀਂ।
ਆਹ ਕਹਿ ਦਿੰਦੇ ਸੀ ਮੈਨੂੰ ਵੀ ਤੂੰ ਇਕੱਲਾ ਹੀ ਫਿਰਦਾ, ਲੰਡਾ ਚੜਾਈ ਫਿਰਦਾ, ਫਿਰ ਚਿੜੀ
ਇਹ ਇਹ ਨਹੀਂ, ਇਹ ਵੱਡੀ ਗੱਲ ਹੈ ਕਿ ਬਿਨਾਂ ਹੀਰੋਇਨ ਤੋਂ ਧੱਕ ਕੇ ਲੈ ਜਾਣਾ,
ਯਾ
ਹੂੰ
ਇਹ ਵੱਡੀ ਗੱਲ।
ਵਾਹਿਗੁਰੂ ਤੁਹਾਡਾ।
ਹੀਰੋਇਨਾਂ ਨਾਲ ਤਾਂ ਸਾਰੇ ਫਿਲਮਾਂ ਤੋਰ ਲੈਂਦੇ ਆ।
ਹੂੰ
ਪਰ ਵੀ ਉਹ ਆਪਣੇ ਹਿੱਸੇ ਆਈ ਵੀ ਮੇਰੀਆਂ ਕਹਾਣੀਆਂ 'ਚ ਵੈਸੇ ਵੀ ਫੀਮੇਲ ਕਰੈਕਟਰ ਬਹੁਤ ਘੱਟ ਹੁੰਦੇ ਆ, ਅਤੇ ਉਹ ਆਪਣੇ ਹਿੱਸੇ ਇਹ ਗੱਲ ਆਈ ਵੀ ਇਹ ਬੰਦੇ ਨੂੰ ਲੋੜ ਨਹੀਂ ਪੈਂਦੀ।
ਹੂੰ ਹੂੰ ਹੂੰ
ਫੇਰ ਚਲੋ ਹੁੰਦਾ ਵੀ ਕੁਛ ਕੁ ਬੰਦੇ ਹੁੰਦੇ ਆ ਜਿਹੜੇ ਕਹਿੰਦੇ ਹੁੰਦੇ ਵੀ ਬਈ ਯਾਰ ਅਸੀਂ ਵੀ ਚਾਹੁੰਦੇ ਆ ਵੀ ਮਾੜਾ ਮੋਟਾ ਸਾਡੇ ਭਰਾ ਨਾਲ ਗਾਣਾ ਗਾਣਾ ਗੁਣਾ ਜਾਂ ਗਾਲਾ, ਅਤੇ ਉਹ ਇਹਦੇ 'ਚ ਗਾਇਆ ਹੋਇਆ,
ਮੋਢਾ ਮਾਰ ਲੈ।
ਹੂੰ
ਨਜ਼ਾਰੇ ਲੁੱਟੇ ਹੋਏ ਆ।
ਹੂੰ ਇਹ ਇਸ ਫਿਲਮ ਦੇ ਵਿੱਚ ਕੋਈ ਡਾਇਲੋਗ, ਜਿਵੇਂ ਪਹਿਲਾਂ ਵਾਲਾ ਤਾਂ ਬੜਾ ਮਸ਼ਹੂਰ ਸੀ ਪੰਮਾ ਬੋਲਦਾ, ਤੇ ਇਹਦੇ 'ਚ ਕੋਈ ਮਸ਼ਹੂਰ ਡਾਇਲੋਗ ਜਿਹੜਾ ਤੁਸੀਂ ਸਾਡੇ ਨਾਲ ਸਾਂਝਾ ਕਰੋ।
ਇਹਦੇ 'ਚ ਕਾਫੀ ਚੀਜ਼ਾਂ ਹੈਗੀਆਂ, ਜਦੋਂ ਤੁਸੀਂ ਦੇਖੋਗੇ, ਫਿਲਮ ਦੇਖੋਗੇ, ਜਿਵੇਂ ਟ੍ਰੇਲਰ ਆਇਆ, ਉਹਦੇ 'ਚ ਇਹ ਬੜਾ ਚੱਲਦਾ ਪਿਆ, ਸੈਕਟਰ ਸਤਾਰਾਂ ਮੇਰੇ ਪਿਓ ਦਾ, ਔਰ ਇਹ ਬਹੁਤ ਚੱਲਦਾ ਪਿਆ ਆਪਣਾ ਵੀ I have morning walk but I love morning walk, Tom is my best friend, ਵੀ ਇਹ ਚੀਜ਼ਾਂ ਕਾਫੀ ਹੈਗੀਆਂ।
ਹੂੰ ਹੂੰ
ਹੋਰ ਫਿਲਮ 'ਚ ਵੀ ਬਹੁਤ ਡਾਇਲੋਗ ਹੈਗੇ।
ਇਹ ਇਉਂ ਜਿਹਾ ਲੱਗਦਾ ਜਿਵੇਂ ਇਹ ਡਾਇਲਾਗ ਬੋਲਿਆ, ਜੇ ਮੈਂ ਖੋਲਾਂ ਫਿਲਮ ਤਾਂ ਮੈਨੂੰ ਪਤਾ ਨਹੀਂਗਾ ਵੀ ਕਿਸੇ ਨੇ ਤੁਹਾਨੂੰ ਕਹਿ ਤਾ ਹੋਣਾ ਤੇਰੇ ਪਿਓ ਦਾ ਨਹੀਂਗਾ, ਹਾਏ, ਤੇ ਉਸ ਤੋਂ ਬਾਅਦ ਫਿਰ ਹਾਂ ਮੇਰੇ ਪਿਓ ਦਾ ਹੀ, ਇੱਦਾਂ ਦੇ ਹੀ ਹੈ ਨਾ।
ਹਾਂ ਹਾਂ, ਇੱਦਾਂ ਦਾ ਹੀ ਹੈ, ਇੱਦਾਂ ਦੀ ਗੱਲ। ਹਾਂ ਹਾਂ, ਕਹਿੰਦਾ ਐਂ ਕਰਦਾ ਜਿਵੇਂ ਤੇਰੇ ਪਿਓ ਦਾ ਹੁੰਦਾ।
ਹੂੰ
ਫਿਰ ਉਹਨੂੰ ਕਹਿੰਦਾ ਕਹਿੰਦਾ ਤੇਰੀ ਜਨਰਲ ਨੌਲੇਜ ਲਈ ਦੱਸ ਦਿਆਂ, ਮੇਰੇ ਪਿਓ ਦਾ ਹੀ ਹੈ।
ਹਾਏ,
ਹੂੰ ਕੀ ਬਾਤ ਹੈ। ਹੀਰੋਇਨ ਜਿਹੜੀ ਨਾਲ ਆ ਤੁਹਾਡੇ, ਉਹ ਕਿੱਥੋਂ ਨੇ, ਕੀ ਨਾਮ ਆ ਉਹਨਾਂ ਦਾ?
ਉਹਨਾਂ ਦਾ ਭੂਮਿਕਾ ਸ਼ਰਮਾ, ਔਰ ਉਹ ਸ਼ਿਮਲਾ ਤੋਂ ਬਿਲੋਂਗ ਕਰਦੇ। ਉਹਨਾਂ ਨੇ ਥੀਏਟਰ ਕੀਤਾ ਹੋਇਆ, ਕਥਕ ਦਾ ਵੀ ਕੀਤਾ ਹੋਇਆ, ਡਾਂਸ ਦਾ।
ਹੂੰ
ਸਟੇਜ ਦੇ ਨਾਲ ਉਹਨਾਂ ਦਾ ਕਾਫੀ ਸਮੇਂ ਤੋਂ ਹੈ ਪਿਆਰ।
ਹੂੰ
ਉਹ ਉਹਦੇ 'ਤੇ ਚਾਹੇ ਕੱਥਕ ਲਾ ਲਈਏ, ਚਾਹੇ ਡਾਂਸ ਲਾ ਲਈਏ, ਸਟੇਜ ਨਾਲ ਆਪਾਂ ਜੁੜੇ ਹੁੰਦੇ ਹਾਂ।
ਹੂੰ
ਔਰ ਬਹੁਤ ਅੱਛੀ ਐਕਟਰ ਹੈ ਵੀ ਨੈਚੁਰਲ, ਜਿੱਦਾਂ ਦੀ ਆਪਣੀ ਕਹਾਣੀ ਦੀ ਲੋੜ ਸੀਗੀ ਉੱਦਾਂ ਦਾ ਹੀ ਉਹ ਕਰੈਕਟਰ ਹੈ ਉਹਦੇ 'ਚ।
ਹੂੰ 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 ਇਹ ਪੰਮ ਬਾਈ, ਇਸ ਤੋਂ ਅਗਲਾ ਕੀ ਹੈ ਸਟੈਪ? ਸਤਾਰਾਂ ਸੈਕਟਰ ਤੋਂ ਬਾਅਦ ਕੋਈ ਸੋਚਿਆ ਹੋਇਆ ਅੱਗੇ ਕਿਹੜੀ ਫਿਲਮ ਆ ਰਹੀ ਹੈ?
ਇਹ ਫਿਲਮਾਂ ਹੈਗੀਆਂ ਇੱਕ ਦੋ, ਪਰ ਸੈਕਟਰ ਸਤਾਰਾਂ ਪੰਦਰਾਂ ਨਵੰਬਰ ਨੂੰ ਹੋ ਰਹੀ ਰਿਲੀਜ਼, ਅਤੇ ਸੋਲਾਂ ਨੂੰ ਪਤਾ ਲੱਗਣਾ ਵੀ ਕੀ ਬਣੂਗਾ ਅੱਗੇ,
ਹੂੰ
ਨਹੀਂ ਨਹੀਂ, ਤੁਹਾਡੇ ਜਿੱਦਾਂ ਦਾ ਉਹ ਲੋਕਾਂ 'ਚ ਖਾਸ ਕਰਕੇ ਯੂਥ ਦੇ ਤੁਸੀਂ ਬਹੁਤ ਪਸੰਦ ਹੋ, ਬਹੁਤ ਨੇੜੇ ਹੋ।
ਕਿਉਂਕਿ ਦੇਖੋ ਜੀ। Thank you.
ਔਰ ਖਾਸ ਕਰਕੇ ਇਹ ਵੀ ਪ੍ਰਿੰਸ ਵੀਰੇ, ਇਹ ਵੀ ਖਾਸੀਅਤ ਹੈ ਕਿ ਇਹੋ ਜਿਹਾ ਡਾਇਲਾਗ ਬੋਲਣ ਵਾਲਾ ਜਿਗਰਾ ਵੀ ਪ੍ਰਿੰਸ ਕੋਲ ਹੀ ਆਇਆ।
ਹਾਂ, thank you.
ਪ੍ਰਿੰਸ ਜੇ ਗਾਲ ਵੀ ਕੱਢਦਾ ਸਾਨੂੰ ਲੱਗਦਾ ਯਾਰ ਆਏ ਹਾਏ ਹਾਏ, ਪੰਜਾਬੀ ਫਿਲਮ 'ਚ ਨਹੀਂ ਇੱਦਾਂ ਹੁੰਦਾ ਸੀ।
ਨਹੀਂ ਵਾਹਿਗੁਰੂ, thank you. ਹਾਂ, thank you ਜੀ।
ਬਹੁਤ ਸਾਰੇ ਡਾਇਲਾਗ ਪੰਮਾ ਲੈ ਕੇ ਆਇਆ, ਪੰਮੇ ਮਤਲਬ ਕਰੈਕਟਰ ਲੈ ਕੇ ਆਇਆ ਤੇ ਉਹ ਪਸੰਦ ਕੀਤਾ ਜਾਂਦਾ, ਵਾਰਨਿੰਗ ਦੀ ਵੇਟ ਹੁੰਦੀ ਹੈ।
ਜੀ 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 ਹਾਂ, ਇਹਦੇ 'ਚ, ਹਾਂ, ਇਹਦੇ 'ਚ ਵੀ ਤੁਹਾਨੂੰ ਪਸੰਦ ਆਉਣਗੇ। ਅੱਛੇ ਵੀ ਅੱਛਾ ਮਾਹੌਲ ਆ ਉਹਦਾ ਪ੍ਰਪੋਜ਼ ਕਰਨ ਦਾ, ਉਹਦਾ ਆਪਦਾ ਹੀ ਸਟਾਈਲ ਆ ਵੀ ਕਹਿੰਦਾ to the principal I beg to say that I love you, ਕੁੜੀ ਨੂੰ ਕਹਿੰਦਾ।
ਹੂੰ ਹੂੰ ਹੂੰ
My father is poor man, yours obediently Pargat Singh. ਇੱਦਾਂ ਦਾ।
ਡਾਇਲੋਗ ਪੰਮਾ ਬੋਲਦਾ, ਉਹ ਇੱਕ ਵਾਰ ਜ਼ਰੂਰ ਕੈਮਰੇ ਤੇ ਸਾਡੇ ਨਾਲ ਸਾਂਝਾ ਕਰੋ, ਇੱਕ ਵਾਰ ਬੋਲ ਕੇ ਉਸ ਇੰਪ੍ਰੈਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।
ਵੀਰੇ ਪੰਮਾ ਬੋਲਦਾ ਜੀ, thank you so much.
ਪੰਦਰਾਂ ਨਵੰਬਰ ਨੂੰ ਰਿਲੀਜ਼ ਹੋ ਰਹੀ ਹੈ ਫਿਲਮ ਪੰਮੇ ਬਾਈ ਦੀ। ਸਾਰੇ ਜਾਣਦੇ ਨੇ, ਇਹਨਾਂ ਦਾ ਨਾਮ ਹਰੇਕ ਬੱਚੇ ਦੀ ਜ਼ੁਬਾਨ ਤੇ ਆ। ਤਾਂ ਅਸੀਂ ਵੀ ਅਪੀਲ ਕਰਦੇ ਹਾਂ ਕਿ ਇਸ ਫਿਲਮ ਨੂੰ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਦੇਖਿਆ ਜਾਵੇ ਔਰ ਇਸ ਫਿਲਮ ਦੇ ਵਿੱਚ ਜੋ ਵੀ ਤੁਹਾਨੂੰ ਪਸੰਦ ਆਉਂਦਾ, ਵੈਸੇ ਤਾਂ ਪੰਮੇ ਬਾਈ ਦੀਆਂ ਫਿਲਮਾਂ ਸਾਰੀਆਂ ਪਸੰਦ ਨੇ, ਜੋ ਵੀ ਤੁਹਾਨੂੰ ਲੱਗਦਾ ਹੈ ਤਾਂ ਉਸ ਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖੋ। ਬਾਕੀ ਇਸ ਦੀ ਕਲੋਜ਼ਿੰਗ ਜਿਹੜੀ ਆ ਉਹ ਮੇਰਾ ਗਾਮਾ ਵੀਰ ਕਰੇਗਾ।
ਬਸ ਜੀ, ਬਹੁਤ ਬਹੁਤ ਸ਼ੁਕਰੀਆ ਵੀਰ ਸਾਡੇ ਸ਼ਹਿਰ ਆਇਆ। ਮੈਂ ਕਹਿ ਕੇ ਆਇਆ ਸੀਗਾ, ਮੈਂ ਕਿਹਾ ਮੇਰੇ ਤੇ ਹਰਿੰਦਰ ਭੁੱਲਰ ਦੀ ਚੰਗੀ ਤਾਰੀਫ ਕਰਨੀ ਹੈ,
ਹੂੰ ਓਏ ਹੋਏ ਹੋਏ
ਆਈ ਤੇ
ਉੱਥੇ ਸਾਨੂੰ ਗਾਲਾਂ ਕੱਢਦਾ ਰਹਿੰਦਾ ਮੋਹਾਲੀ।
ਭਾਈ,
ਨਹੀਂ ਨਹੀਂ।
ਮੈਂ ਕਿਹਾ ਮੇਰੇ ਤੇ ਹਰਿੰਦਰ ਦੀ ਰੱਜ ਕੋਈ ਗੱਲ ਨਹੀਂ ਚੱਲਣ ਦੇ, ਤੇ ਮੈਂ ਸਾਹਮਣੇ ਹੀ ਮੰਨਦਾ, ਮੈਂ ਤਾਂ ਇਹੋ ਜਿਹੇ ਬੰਦਾ ਹੀ ਆ।
ਅਜੇ ਅਜੇ ਕੈਮਰਾ ਅਜੇ ਬੰਦ ਨਹੀਂ ਹੋਇਆ।
ਤੇ ਵੀਰ ਲਵ you ਦਿਲੋਂ, ਬਹੁਤ ਪਿਆਰ ਹੈ।
ਨਹੀਂ, thank you, love you too ਦੋਨੇ ਜਣਿਆਂ ਨੂੰ ਬਹੁਤ ਸੱਚੀ।
ਕਿਉਂਕਿ ਇਸ ਮੈਂ ਅੱਗੇ ਕਹਿੰਦਾ, ਜਿੰਨੇ ਯਾਰ ਨੇ ਪੁਰਾਣੇ, ਉਹ ਪ੍ਰਿੰਸ ਦੇ ਨਾਲ ਅੱਜ ਵੀ ਉਵੇਂ ਖੜੇ ਨੇ
ਬਿਲਕੁਲ
ਹੂੰ
ਔਰ ਉਵੇਂ ਹੀ ਉਹਨਾਂ ਨੂੰ ਪਿਆਰ ਦਿੰਦਾ। ਇਹ ਵੱਡੀ ਗੱਲ ਹੁੰਦੀ ਜਦੋਂ ਤੁਹਾਨੂੰ ਵੱਡੀ ਪਦਵੀ ਮਿਲ ਜਾਂਦੀ ਹੈ,
ਜੀ।
ਹੂੰ
ਅਹੁਦਾ ਮਿਲ ਜਾਂਦਾ, ਤੇ ਤੁਸੀਂ ਆਪਣੇ ਯਾਰਾਂ ਨੂੰ ਆਪਣੇ ਨੂੰ ਭੁੱਲ ਜਾਂਦੇ ਹੋ, ਫੋਨ ਚੱਕਣੇ।
ਹੂੰ
ਫਿਰ ਬਾਈ ਜੀ ਨੇੜੇ ਆ ਜਾਂਦੇ, ਜਿਹੜੇ ਬਾਈ ਜੀ ਬਾਈ ਕਹਿੰਦੇ, ਬਾਈ ਜੀ ਬਿਜੀ ਨੇ, ਪਰ ਇਹਨਾਂ ਦਾ ਫੋਨ ਅੱਜ ਤੱਕ ਇਹਨਾਂ ਨੇ ਆਪ ਹੀ ਚੱਕਣਾ।
ਬਾਈ ਜੀ ਸੁੱਤੇ ਪਏ ਆ। ਨਹੀਂ ਨਹੀਂ, ਮੈਂ ਹੀ ਆਪ ਹੀ ਆ।
ਹੂੰ ਇੱਕ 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 ਗੱਲ ਮੈਂ ਹੋਰ ਕਹਿਣੀ ਚਾਹਣਾ ਕੈਮਰੇ ਦੇ ਮਾਧਿਅਮ ਰਾਹੀਂ, ਯਾਰੀਆਂ ਖਿੱਚ ਕੇ ਲਿਆਈਆਂ ਨੇ।
ਇਹ ਖਾਸੀਅਤ।
ਬਿਲਕੁਲ।
ਫੋਨ ਤੇ ਨਹੀਂ ਗੱਲ ਹੋਈ, ਕਿਉਂ ਪੰਮੇ? ਫੋਨ ਤੇ ਗੱਲ ਨਹੀਂ ਹੋਈ ਮੈਂ ਆ ਰਿਹਾ, ਹਾਂ,
ਨਾ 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 ਗਾਮੇ ਨਾਲ ਨਾ ਹਰਿੰਦਰ
ਮੈਨੂੰ ਤਾਂ ਹਰਿੰਦਰ ਦਾ ਫੋਨ ਆਇਆ ਤੇ ਸਪਨ ਦਾ ਹੈ।
ਕਿਸੇ ਨਾਲ ਨਹੀਂ ਫੋਨ ਤੇ ਗੱਲ ਹੋਈ ਵੀ ਅਸੀਂ ਆ ਰਹੇ ਹਾਂ, ਪਰ ਇੱਥੇ ਯਾਰੀ ਖਿੱਚ ਕੇ ਲਈ ਔਰ ਸਵਾਗਤ ਆਉਂਦਿਆਂ ਨੂੰ ਪੰਮੇ ਬਾਈ ਦੱਸ ਕਾ ਕਿੰਨਾ ਕੁ ਹੋਇਆ।
ਨਾ। ਬਿਲਕੁਲ, ਇਹੀ ਤਾਂ ਚਾਅ ਹੈ,
ਆਏ ਹਾਏ,
ਇਹ ਲੈ ਮੈਂ ਕਾਫੀ ਵੀ ਆਈ, ਦੋ ਬਿਸਕਟ।
ਇਹੀ ਚਾਅ, ਦੋ ਬਿਸਕੁਟ,
ਬਿਸਕੁਟ ਮੈਂ ਵੀ ਖਵਾਏ ਆ।
ਓਕੇ ਬਾਈ।
ਰਸਗੁੱਲਾ ਵੀ ਸੀ, ਮੈਂ ਖਾਧਾ ਨਹੀਂ।